Lovejoot, ਅੱਜ ਤੇਰੀ ਜੈਜੋਤ ਨਾਲ ਫਸਟ ਰੱਖੜੀ ਆ ਤੇ ਕਿੱਦਾਂ ਲੱਗ ਰਿਹਾ ਤੈਨੂੰ?
ਮੈਨੂੰ ਬਹੁਤ ਵਧੀਆ ਲੱਗਾ, ਮੇਰੀ ਜੈਜੋਤ ਨਾਲ ਫਸਟ ਰੱਖੜੀ ਆ ਤੇ ਮੈਂ ਪਹਿਲੀ ਵਾਰ ਤੇ ਰੱਖੜੀ ਬੰਨੀ।
ਪਹਿਲੀ ਵਾਰ ਰੱਖੜੀ ਬੰਨੀ। ਤੇ ਜਦੋਂ ਲਵਜੋਤ
ਲੱਗ ਹੁਣ ਪਾ ਉਹ
ਉਦੋਂ ਜਦੋਂ ਭਾ ਹੁਣ ਬਣੇ ਸੀ, ਮੈਂ ਮੰਮਾ ਤੇ ਰੱਖੜੀ ਬੰਨੀ ਸੀ।
ਕਿ ਅਗਲੀ ਵਾਰੀ ਮੰਮਾ ਮੈਂ ਤੁਹਾਡੇ ਕੋਲ ਭਾ ਵਾ, ਤੇ ਕਹਿੰਦੀ ਇਦਾਂ ਕਹਿੰਦੀ ਸੀ ਵੀ ਮੈਂ ਅਗਲੀ ਵਾਰੀ ਮੰਮਾ ਭਾ ਦੇ ਰੱਖੜੀ ਬੰਨਾਂ।
ਭਾ ਦੇ ਰੱਖੜੀ।
ਲਵਜੋਤ ਨੇ ਬੜਾ ਵਿਚਾਰੀ ਨੇ ਉਹਦਾ ਔਖਾ ਟਾਈਮ ਕੱਢਿਆ 10 ਸਾਲ ਹਨਾ, ਵੀ ਜਦੋਂ ਜੈਜੋਤ ਨਹੀਂ ਸੀ, ਹਨਾ ਜੈਜੋਤ?
ਹਾਏ
ਪੈਸੇ ਵੀ ਦੇ ਦਿੱਤੀ ਦੀਦੀ ਨੂੰ।
ਜੀ, ਪੈਸੇ ਲੈਣੇ ਆ? ਪੈਸੇ ਲੈਣੇ?
ਮੈਂ ਕਰਦਾ।
ਪੈਸੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ ਜੀ? ਲਓ ਜੀ, ਆਪਾਂ ਲੈ ਕੇ ਆਏ ਜੀ ਨਵਾਂ ਵਲੌਗ ਤੇ ਅੱਜ ਹੈਗੀ ਜੀ ਰੱਖੜੀ, ਰੱਖੜੀ ਦਾ ਪਵਿੱਤਰ ਤਿਉਹਾਰ। ਤੇ ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਕਰਦੇ ਹਾਂ ਕਿ ਇਹ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ। ਤੇ ਐਦਾਂ ਹੀ ਇਸ ਤਿਉਹਾਰ ਦੀ ਜਿਹੜੀ ਇੱਕ ਮਹਿਮਾ ਇਹੀ ਆ ਕਿ ਭੈਣ ਤੇ ਭਰਾ ਦਾ ਪਵਿੱਤਰ ਰਿਸ਼ਤਾ, ਤੇ ਉਸ ਤੇ ਆਪਾਂ ਥੋੜੀ ਜਿਹੀ ਅੱਜ ਚਰਚਾ ਕਰਨ ਜਾ ਰਹੇ ਹਾਂ। ਤੇ ਤੁਸੀਂ ਸਾਰੇ ਜਣੇ ਨੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ Hussan PP Vlogs subscribe ਕਰ ਲਿਓ। ਮੈਂ ਪਹਿਲਾਂ ਤਾਂ ਤੁਹਾਨੂੰ ਆਪਣੀ ਦੱਸਦਾ, ਅੱਜ ਪਹਿਲਾਂ ਤਾਂ ਲਵਜੋਤ ਤੇ ਜੈਜੋਤ ਦੀ ਫਸਟ ਰੱਖੜੀ ਆ। ਲਵਜੋਤ ਨੇ ਪਹਿਲੀ ਵਾਰ ਜੈਜੋਤ ਦੇ ਰੱਖੜੀ ਬੰਨਣੀ ਆ। ਤੇ ਜਦੋਂ ਜੈਜੋਤ ਨਹੀਂ ਹੋਇਆ ਸੀ, ਵਿਚਾਰੀ ਨੇ 10 ਸਾਲ ਬਹੁਤ ਔਖਾ ਟਾਈਮ ਕੱਟਿਆ। ਬੜਾ ਸਾਡਾ ਵੀ ਦਿਲ ਇਦਾਂ ਖਰਾਬ ਹੁੰਦਾ ਸੀ ਉਹਨੂੰ ਦੇਖ ਕੇ, ਜਦੋਂ ਰੱਖੜੀ ਦਾ ਤਿਉਹਾਰ ਹੋਣਾ ਵੀ ਉਹਨੇ ਕਦੀ ਪਾਪਾ ਦੇ ਰੱਖੜੀ ਬੰਨ੍ਹ ਦੇਣੀ, ਕਦੀ ਮੰਮਾ ਦੇ ਬੰਨ੍ਹ ਦੇਣੀ ਤੇ ਕਦੀ ਡੈਡੀ ਦੇ ਬੰਨ੍ਹ ਦੇਣੀ। ਤੇ ਉਹ ਇਦਾਂ ਆਂਢ ਗੁਆਂਢ ਤੁਹਾਨੂੰ ਪਤਾ ਨਿਆਣੇ ਕੋਈ ਅੱਜ ਕੱਲ੍ਹ ਕਿਸੇ ਦੇ ਜ਼ਿਆਦਾ ਆਉਂਦਾ ਜਾਂਦਾ ਨਹੀਂ ਆ, ਤੇ ਉਹ ਤੋਂ ਕਿਸੇ ਨੇ ਰੱਖੜੀ ਬਣਾਉਣੀ ਵੀ ਨਹੀਂ। ਤੇ ਪਰ ਸਾਨੂੰ ਉਸ ਮਾਲਕ ਤੇ ਪੂਰਾ ਵਿਸ਼ਵਾਸ ਸੀ ਕਿ ਮਾਲਕਾਂ ਦੀ ਕਿਰਪਾ ਨਾਲ ਸਾਡੀ ਝੋਲੀ 'ਚ ਵੀ ਮਾਲਕ ਪੁੱਤਰ ਦੀ ਦਾਤ ਜ਼ਰੂਰ ਪਾਉਣਗੇ। ਤੇ ਇੱਕ ਦਿਨ ਉਹ ਆਊਗਾ ਜਿੱਦਣ ਲਵਜੋਤ ਜੈਜੋਤ ਦੇ ਰੱਖੜੀ ਬੰਨੂਗੀ। ਤੇ ਉਹ ਦਿਨ ਅੱਜ ਮਾਲਕਾਂ ਦੀ ਕਿਰਪਾ ਨਾਲ ਉਹ ਦਿਨ ਅੱਜ ਆ ਗਿਆ। ਤੇ ਅੱਜ ਅਸੀਂ ਲੱਗੇ ਹਾਂ ਜੀ ਸੈਲੀਬ੍ਰੇਟ ਕਰਨ। 28 ਅਗਸਤ ਨੂੰ ਜਦੋਂ ਇਹਦਾ ਬੋਰਨ ਹੋਇਆ ਪਿਛਲੇ ਸਾਲ, ਤੇ ਉਦੋਂ ਰੱਖੜੀ ਲੰਘ ਗਈ ਸੀ। ਤੇ ਫਿਰ ਅਸੀਂ ਤੁਸੀਂ ਦੇਖਿਆ ਸਾਰੇ ਵਲੌਗ ਵੀ ਅਸੀਂ ਸੈਲੀਬ੍ਰੇਟ ਕੀਤਾ, ਇਹਦਾ welcome ਕੀਤਾ ਜੈਜੋਤ ਦਾ। ਤੇ ਹੁਣ ਅੱਜ ਕੀ ਫਸਟ ਟਾਈਮ ਰੱਖੜੀ ਆਈ ਆ ਤੇ ਅਸੀਂ ਸੈਲੀਬ੍ਰੇਟ ਕਰਨ ਲੱਗੇ ਆ। ਤੇ ਉਹ ਗੱਲ ਕਹਾਵਤ ਸੱਚ ਆ ਕਿ ਪ੍ਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ ਆ। ਜਦੋਂ ਉਹਦੀ ਕਿਰਪਾ ਹੁੰਦੀ ਹੈ ਨਾ, ਫਿਰ ਤੁਹਾਨੂੰ ਪਤਾ ਹੀ ਆ। ਤੇ ਬਾਕੀ ਤੁਹਾਨੂੰ ਮੈਂ ਆਪਣੀ ਵੀ ਦੱਸਦਾ, ਕਿ ਮੇਰੀ ਸਿਸਟਰ ਯੂਕੇ ਆ, ਉੱਦਾਂ ਉਹਨਾਂ ਨੂੰ ਗਿਆ ਨੂੰ 2010 ਦੇ ਗਏ ਹੋਏ ਆ, 15 ਸਾਲ ਹੋ ਗਏ ਆ। ਉਹਦਾ ਚਲੋ ਜਿੱਦਾਂ ਬੰਦਾ ਕਹਿੰਦਾ ਹੁੰਦਾ ਫੇਸ ਟੂ ਫੇਸ ਮਿਲ ਕੇ, ਤੇ ਹਜੇ ਉਹਨਾਂ ਨੇ ਵੀ ਰੱਖੜੀ ਨਹੀਂ ਬੰਨੀ ਕਿਉਂਕਿ 15 ਸਾਲ ਹੋ ਗਏ ਆ। ਉਹ ਬਾਹਰੋਂ ਰੱਖੜੀ ਭੇਜ ਦਿੰਦੇ ਹੁੰਦੇ ਆ ਤੇ ਫਿਰ ਲਵਜੋਤ ਬੰਨ੍ਹ ਦਿੰਦੀ ਹੁੰਦੀ ਆ, ਤੇ ਉਹ ਵੀ ਆਪਾਂ ਨਾਲ ਸੈਲੀਬ੍ਰੇਟ ਕਰਨ ਲੱਗੇ ਆ ਵੀ ਸਿਸਟਰ ਨੇ ਜਿਹੜੀ ਰੱਖੜੀ ਭੇਜੀ ਸੀ ਉਹ ਵੀ ਆਪਾਂ ਅੱਜ ਲਵਜੋਤ ਕੋਈ ਬਣਾ ਲੈਣੀ ਆ, ਤੇ ਜੈਜੋਤ ਦੇ ਤਾਂ ਲਵਜੋਤ ਨੇ ਬੰਨਣੀ ਆ। ਠੀਕ ਆ ਜੀ, ਤੇ ਜ਼ਿਆਦਾ ਦੇਰ ਨਾ ਕਰਦੇ ਹੋਏ ਜੀ ਆਜੋ ਆਪਾਂ ਕਰਦੇ ਹਾਂ ਸੈਲੀਬ੍ਰੇਟ ਜੀ। ਜੀ ਲਵਜੋਤ ਲੱਗਾ ਜੀ ਜੈਜੋਤ ਦੇ ਰੱਖੜੀ ਬੰਨਣ, ਫਸਟ ਟਾਈਮ।
ਥੋੜਾ ਲਾਈ ਪੁੱਤ, ਪਤਾ ਨਾ ਮਾੜਾ ਜਿਹਾ ਲਾਈ, ਮਾੜਾ ਜਿਹਾ, ਮਾੜਾ ਜਿਹਾ।
ਲਾਉਂਦਾ ਹੀ ਨਹੀਂ।
ਉਹਨੂੰ ਦੁੱਧ ਦੀ ਪਈ ਟੈਨਸ਼ਨ। ਹਾਂ, ਨਹੀਂ ਲਾਈ, ਆ ਲੈਣੀ ਉਹਨੇ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਆ ਚੱਲ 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 ਆ ਖੋਲ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਲਵਜੋਤ ਨੇ ਲਈ ਆ ਚਾਂਦੀ ਦੀ ਰੱਖੜੀ।
ਚੱਲ ਖੋਲ ਖੋਲ ਖੋਲ।
ਦਿਖਾ ਲਓ।
ਆ ਗੀਗੀ ਬਣੇ ਆ ਆਏ ਛੋਨਾ ਛੋਨਾ ਬੰਦ ਛੋਨਾ। ਹਾਏ ਕਿੱਦਾਂ ਕਿੱਦਾਂ ਇੱਦਾਂ ਹੀ ਕਰੀ ਜਾਂਦਾ ਸੀ ਸਵੇਰ ਦਾ।
ਜੈਜੋਤ ਉਹ ਰੱਖੜੀ ਬਣਾ ਲਾ ਰੱਖੜੀ।
ਚੱਲ ਆ ਜਾ ਆ ਗੀਗੀ ਬੰਦੀ ਲੈ ਹੱਥ ਸਾਫ਼ ਕਰ ਲਾ, ਟਿਸ਼ੂ ਲੈ।
ਪੈਸੇ ਵੀ ਦੇ ਦੀ।
ਅੱਛੀ ਕਰਦਾ। ਆ ਜੀ ਆ ਜੀ।
ਓਏ ਆ ਦੇ, ਆ ਦੇ, ਆ ਦੇ, ਆ ਦੇ।
ਹਾਏ ਕਿੰਨੇ ਸੋਹਣੇ, ਹਾਏ ਕਿੰਨੇ ਸੋਹਣੇ। ਚੱਲ ਆ ਜਾ, ਬੰਦ ਬੰਦ ਬੰਦ। ਲੈ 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 ਦੁੱਧ ਲੈ ਲੈ ਦੁੱਧ। ਗੁੱਸਾ
ਬਣਾਉਂਦਾ ਹੀ ਨਹੀਂ।
ਤੈਨੂੰ ਪਤਾ ਨਹੀਂ ਨਾ।
ਚੱਲ ਚੀਜੀ ਦੇ ਦੇ, ਚੀਜੀ ਦੇ ਦੇ। ਜਾ ਜੀ ਚੀਜੀ ਲੈ ਲੈ ਚੀਜੀ।
ਹਾਏ ਚੀਜੀ ਦੇ ਦੋ। ਹਾਂ ਚੱਲ
ਐ ਖਾ ਲੈ,
ਚੱਲ।
ਹਾਏ ਹਾਏ, ਦੰਦ ਮੇਰੇ ਪੈਸਾ ਦੋ।
ਖਾ ਲੈ। ਪੈਸਾ
ਹਦਾ ਹਦਾ ਬੜ ਗਈ ਤੇ ਪਾਣ ਆ ਪਿੱਛੇ ਕੱਪੜਾ ਫੜਿਆ ਤੁਹਾਡੇ ਪਿੱਛੇ ਫੜਿਆ।
ਦੋ ਪੈਸੇ ਦੋ।
ਆਜੋ ਦੇ ਦੇ ਦੀਦੀ ਨੂੰ ਪੈਸੇ।
ਗੀਗੀ ਨੂੰ ਦੇ ਦੇ, ਗੀਗੀ ਨੂੰ ਦੇ ਦਾ ਵੀ ਲੈ ਲਈ।
Thank you.
ਦੀਦੀ ਨੂੰ ਲੈ ਲੈ।
Thank you.
ਕਿੱਦਾਂ ਦੇ ਦਾ ਇਹ ਨਾ ਮੈਨੂੰ ਨਹੀਂ ਦਿੱਤੇ।
Thank you.
ਚੀਜੀ ਲੈ ਲੈ ਤੂੰ ਚੀਜੀ।
ਜਾ ਚੀਜੀ ਖਾ ਲਓ।
ਹੁਣ ਸ਼ਾਂਤ ਆ।
ਗਿੱਧਾ ਪਾ ਦੇ, ਕਿੱਦਾਂ ਹੈਪੀ ਬਰਥਡੇ ਕਰਦੇ।
Happy birthday, happy
happy.
Happy birthday to you.
birthday to you.
ਚੱਲ ਚੱਲ ਆ ਜਾ, ਚੱਲ ਆ ਜਾ।
One
ਸਹੀ।
ਇਹ ਲਾ ਦੇ ਤੇਰੇ ਵਾਲੀ। ਹਾਂ
ਹਾਂ।
ਇਹ Love ਜੁੱਦੀ ਆ।
ਆਪ ਹੋਈ ਦੀ
ਖੋਲ ਜੂਗੀ? ਖੋਲ ਦੋ ਤੁਸੀਂ ਗੰਢ ਨੂੰ।
ਛੋਟੇ ਹੁੰਦੇ ਨਾਲ ਉੱਤੇ ਰੱਖ ਦੇਣੀ ਬਸ। ਗੰਢ ਗੰਢ ਪੂਜਾ ਨੇ। ਹੂੰ।
ਇਹ ਲੈ ਡੈਡੀ ਦੇ ਰੱਖੜੀ ਬੰਨ੍ਹਦਾ ਹੁੰਦਾ ਸੀ।
ਅੱਗੇ ਡੈਡੀ ਤੇ ਬੰਨ੍ਹਦਾ ਹੁੰਦਾ ਸੀ।
ਤੇ ਡੈਡੀ ਐ ਸਰ ਭੂਈ ਤੋਂ ਬਣਾਓ।
ਡੈਡੀ ਐਤਕੀ ਬਣਾਉ ਬਾਹਰ।
ਲੈ।
ਲੈ।
ਕਾਜੂ ਕਤਲੀ ਦਾ।
ਸ਼ਾਮ ਨੂੰ ਲੜਾਈਆਂ।
ਸ਼ਾਮ ਨੂੰ ਲੜਾਈ। ਵਾਹ।
ਸਹੀ ਹੈ। ਚੱਲ ਦਿਖਾ ਲਾ ਜਾ ਆ ਦਿਖਾ।
ਕੋਈ ਦਾ ਮੰਨਣਾ ਨਹੀਂ।
ਬਹੁਤ ਸੋਹਣੀ ਹੈ।
ਆ ਭੂਈ ਵਾਲੀ ਲੈ ਬੋਲ।
ਖੋਲ ਦੇ ਭੂਈ ਦੇ।
ਹੁਣ ਕਿ ਲਾਈ
ਦਿਖਾਈ ਭੂਈ ਦੀ। ਬੰਨ ਕੇ ਦਿਖਾ।
ਬ੍ਰਦਰ।
ਇਹ ਲਓ ਨੂੰ ਪਸੰਦ ਕੀਤੀਆਂ ਸਾਰੀਆਂ।
ਲਓ ਜੀ, ਗੰਢ ਬੰਨਣੀ ਆ ਗਈ ਹੈ, ਅੱਗੇ ਨਹੀਂ ਹੁੰਦੀ ਹੈ ਨਾ ਅੱਜ।
ਪਿਛਲੇ ਸਾਲ ਆਉਂਦੀ ਸੀ। ਦਿਖਾਇਆ ਦਿਖਾਇਆ ਭੂਈ ਦੀ।
ਚੱਲ ਜੀ।
ਬ੍ਰਦਰ ਚੱਲ ਸਹੀ।
ਤੇ ਲਓ ਜੀ, ਲਿਆ ਹੁਣ ਪੈਸੇ ਦੇ ਮੈਨੂੰ। ਕਿੰਨੇ ਪੈਸੇ ਦੇਣੇ?
ਭੂਈ ਦਾ ਲੈ, ਭੂਈ ਦਾ ਵੀ ਖਾਓ ਤੁਸੀਂ।
ਪੈਸੇ ਕਿੰਨੇ ਦੇਣੇ? ਹੋਰ ਹੋਰ
ਚੱਲ ਬੱਸ ਲਾ ਜਾ ਤੂੰ, ਹੋਰ ਕਿੰਨੇ ਖਾਣੇ? ਤੂੰ ਤੇ ਵੱਡੀਆਂ ਕੁੜੀਆਂ ਤੋਂ ਵੀ ਟੱਪ ਗਿਆ।
ਹੋਰ।
ਇਹ ਇਹਦੇ ਮੰਮਾ ਤੋਂ ਵੀ
ਬਸ।
ਬਸ
ਟੱਪ ਗਿਆ।
ਚਲ ਸਹੀ ਆ।
ਮੈਂ।